ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ YouTube channel Gyani Jaswant Singh Aklia ਦੇ ਉੱਪਰ। ਇਸ ਵੀਡੀਓ ਦੇ ਵਿੱਚ ਤੁਹਾਨੂੰ ਉਹਨਾਂ ਗੁਰੂ ਘਰਾਂ ਦੇ ਦਰਸ਼ਨ ਕਰਵਾਉਣ ਜਾ ਰਹੇ ਹਾਂ, ਜਿੱਥੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਤੀਸਰੀ ਜੰਗ ਕੀਤੀ ਸੀ। ਇਸ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ ਅਤੇ ਵੀਡੀਓ ਵਧੀਆ ਲੱਗੀ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਗੁਰਮੁਖ ਪਿਆਰਿਓ, ਜਿਸ ਪਾਵਨ ਅਸਥਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਅਸਥਾਨ ਗੁਰਦੁਆਰਾ ਛੋਟਾ ਗੁਰੂਸਰ ਸਾਹਿਬ ਪਾਤਸ਼ਾਹੀ ਛੇਵੀਂ ਅਤੇ ਸੱਤਵੀਂ, ਜੋ ਕਿ ਪਿੰਡ ਮਹਿਰਾਜ ਬਠਿੰਡਾ ਵਿਖੇ ਸੁਸ਼ੋਭਿਤ ਹੈ। ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸਾਹਿਬ ਜੀ ਨੇ ਜਦੋਂ ਇਸ ਜਗ੍ਹਾ ਦੇ ਉੱਪਰ ਆਉਣਾ ਕੀਤਾ ਤਾਂ ਇੱਥੇ ਇੱਕ ਪਾਣੀ ਦੀ ਢਾਬ ਦੇਖਣਾ ਕੀਤੀ। ਤਾਂ ਸਤਿਗੁਰੂ ਸਾਹਿਬ ਜੀ ਨੇ ਉਸ ਢਾਬ ਦੇ ਕਿਨਾਰੇ ਤੇ ਸਿੱਖਾਂ ਸੂਰਮਿਆਂ ਦੇ ਸਮੇਤ ਆਪਣਾ ਜਿਹੜਾ ਪੜਾਅ ਲਾਉਣਾ ਕੀਤਾ ਸੀ। ਸੋ ਪੂਰਾ ਇਤਿਹਾਸ ਤੁਸੀਂ ਵੀਡੀਓ ਦੇ ਅੱਗੇ ਜਾ ਕਰਕੇ ਪੜ੍ਹਨਾ ਕਰੋ ਜੀ।
ਵਾਹਿਗੁਰੂ, ਵਾਹਿਗੁਰੂ।
ਸੋ ਗੁਰਮੁਖ ਪਿਆਰਿਓ, ਹੁਣ ਦਰਬਾਰ ਸਾਹਿਬ ਦੇ ਅੰਦਰ ਜਾ ਕਰਕੇ ਸਤਿਗੁਰੂ ਸਾਹਿਬ ਜੀ ਨੂੰ ਨਮਸਕਾਰ ਕਰਾਂਗੇ, ਦਰਸ਼ਨ ਦੀਦਾਰੇ ਕਰਾਂਗੇ ਅਤੇ ਅੰਦਰ ਦਾ ਜੋ ਦ੍ਰਿਸ਼ ਹੈ ਉਹ ਤੁਹਾਨੂੰ ਦਿਖਾਉਣਾ ਕਰਾਂਗੇ।
ਵਾਹਿਗੁਰੂ, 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 ਵਾਹਿਗੁਰੂ। ਵਾਹਿਗੁਰੂ।
ਗੁਰਮੁਖ ਪਿਆਰਿਓ, ਇਸ ਸਥਾਨ ਦੇ ਉੱਪਰ ਜੋ ਪਾਵਨ ਸਰੋਵਰ ਹੈ, ਉਸ ਦੇ ਦਰਸ਼ਨ ਕਰੋ ਜੀ।
ਵਾਹਿਗੁਰੂ।
ਗੁਰਮੁਖ ਪਿਆਰਿਓ, ਹੁਣ ਆਪਾਂ ਉਸ ਅਸਥਾਨ ਦੇ ਦਰਸ਼ਨ ਕਰਾਂਗੇ ਜਿੱਥੇ ਸਤਿਗੁਰੂ ਸਾਹਿਬ ਜੀ ਨੇ ਜੰਗ ਕੀਤੀ ਸੀ।
ਵਾਹਿਗੁਰੂ।
ਗੁਰਮੁਖੋ, ਇਸ ਪਾਵਨ ਅਸਥਾਨ ਦਾ ਨਾਮ ਗੁਰਦੁਆਰਾ ਤੰਬੂ ਸਾਹਿਬ ਪਾਤਸ਼ਾਹੀ ਛੇਵੀਂ, ਜੋ ਕਿ ਪਿੰਡ ਮਹਿਰਾਜ ਵਿਖੇ ਸੁਸ਼ੋਭਿਤ ਹੈ। ਇਸ ਜਗ੍ਹਾ ਦੇ ਉੱਪਰ ਮੀਰੀ ਪੀਰੀ ਦੇ ਮਾਲਕ ਸਤਿਗੁਰੂ ਸਾਹਿਬਾਨ ਜੀ ਨੇ ਤੀਸਰੀ ਜੰਗ ਲੜਨਾ ਕੀਤੀ ਸੀ।
ਇਸ ਜੰਗ ਦਾ ਕਾਰਨ ਇਹ ਬਣਿਆ ਕਿ ਕਾਬਲ ਦੀ ਸੰਗਤ
ਆਪਣੀ ਕਿਰਤ ਕਮਾਈ ਨੂੰ ਸਫਲਿਆ ਕਰਨ ਦੇ ਲਈ ਜੋ ਦਸਵੰਧ ਦੀ ਮਾਇਆ ਕੱਢੀ ਸੀ, ਉਸ ਦਸਵੰਧ ਦੀ ਮਾਇਆ ਦੇ ਨਾਲ ਦੋ ਅਰਬੀ ਘੋੜੇ ਖਰੀਦ ਕਰਕੇ ਸਤਿਗੁਰੂ ਸਾਹਿਬ ਜੀ ਦੇ ਦਰਸ਼ਨ ਕਰਨ ਦੇ ਲਈ ਅਤੇ ਘੋੜੇ ਭੇਟਾ ਕਰਨ ਦੇ ਲਈ ਆ ਰਹੀ ਸੀ। ਸੋ ਰਸਤੇ ਦੇ ਵਿੱਚ ਉਹ ਘੋੜੇ ਮੁਗਲ ਹਕੂਮਤ ਨੇ ਖੋਹ ਲਏ ਸਨ ਅਤੇ ਸੰਗਤ ਨੇ ਸਾਰੀ ਗੱਲਬਾਤ ਆ ਕਰਕੇ ਸਤਿਗੁਰੂ ਸਾਹਿਬਾਨ ਜੀ ਨੂੰ ਦੱਸਣਾ ਕੀਤੀ। ਫਿਰ ਸਤਿਗੁਰੂ ਸਾਹਿਬ ਜੀ ਨੇ ਭਾਈ ਬਿਧੀ ਚੰਦ ਜੀ ਨੂੰ ਥਾਪੜਾ ਦੇ ਕਰਕੇ ਭੇਜਣਾ ਕੀਤਾ। ਭਾਈ ਬਿਧੀ ਚੰਦ ਜੀ ਨੇ ਪਹਿਲਾ ਘੋੜਾ ਘਾਹੀ ਬਣ ਕੇ ਅਤੇ ਦੂਸਰਾ ਘੋੜਾ ਜੋਤਸ਼ੀ ਬਣ ਕੇ ਵਾਪਸ ਲਿਆਉਣਾ ਕੀਤੇ ਸਨ। ਸੋ ਇਸ ਕਰਕੇ ਹੀ ਜਿਹੜੀ ਮੁਗਲ ਹਕੂਮਤ ਸੀ, ਉਹ ਇਸ ਗੱਲ ਨੂੰ ਸਹਾਰ ਨਾ ਸਕੀ ਅਤੇ ਉਹਨਾਂ ਨੇ ਫਿਰ 35,000 ਜਿਹੜੀ ਫੌਜ ਭੇਜਣਾ ਕੀਤੀ ਸੀ। ਸੋ ਗੁਰੂ ਪਿਆਰਿਓ, ਇਹ ਸੰਖੇਪ ਇਤਿਹਾਸ ਪੜ੍ਹਨਾ ਕਰੋ ਕਿ ਸ਼ਾਹਜਹਾਨ ਨੇ ਲੱਲਾ ਬੇਗ ਨੂੰ ਬਹਾਦਰ ਜਰਨੈਲਾਂ ਦੇ ਨਾਲ 35,000 ਫੌਜ ਦੇ ਕਰਕੇ ਜੰਗ ਦੇ ਲਈ ਭੇਜਣਾ ਕੀਤਾ ਸੀ। ਅਤੇ ਇੱਧਰ ਸਤਿਗੁਰੂ ਸਾਹਿਬਾਨ ਜੀ ਦੇ ਪਾਸ ਕੇਵਲ 3000 ਸਿੱਖ ਯੋਧੇ ਸਨ, ਜੋ ਕਿ ਆਪਣੀ ਜਾਨ ਤਲੀ ਦੇ ਉੱਪਰ ਰੱਖ ਕਰਕੇ ਜੰਗ ਕਰਨ ਵਾਲੇ ਸਨ। ਇਸ ਤੋਂ ਇਲਾਵਾ 500 ਭਾਈ ਜੋਧ ਰਾਏ ਜੀ ਦੇ ਸੂਰਮੇ, 500 ਉਸ ਦੇ ਵੱਡੇ ਭਰਾ ਦੇ ਸੂਰਮੇ, ਕੁੱਲ ਗਿਣਤੀ 4000 ਸਿੱਖ ਯੋਧਿਆਂ ਦੀ ਸੀ।
ਵਾਹਿਗੁਰੂ। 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 ਵਾਹਿਗੁਰੂ।
ਇਸ ਜੰਗ ਦੇ ਵਿੱਚ ਸਤਿਗੁਰੂ ਸਾਹਿਬ ਜੀ ਦੇ ਸਮੇਤ 4000 ਸਿੱਖ ਸੂਰਮਿਆਂ ਨੇ 35,000 ਮੁਗਲ ਫੌਜ ਦਾ ਇੰਨੀ ਬਹਾਦਰੀ ਦੇ ਨਾਲ ਸਾਹਮਣਾ ਕੀਤਾ ਕਿ ਅੱਧ ਤੋਂ ਜ਼ਿਆਦਾ ਮੁਗਲ ਫੌਜ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਜਿਹੜੀ ਬਾਕੀ ਹੋਈ ਬਚੀ ਫੌਜ ਸੀ, ਉਹ ਮੈਦਾਨ ਛੱਡ ਕਰਕੇ ਦੌੜ ਗਈ ਅਤੇ ਇਸ ਜੰਗ ਦੇ ਵਿੱਚ ਸਤਿਗੁਰੂ ਸਾਹਿਬ ਜੀ ਦੀ ਜਿੱਤ ਪ੍ਰਾਪਤ ਹੋਈ। ਉੱਥੇ ਨਾਲ ਹੀ ਭਾਈ ਜੇਠਾ ਜੀ, ਭਾਈ ਮੰਝ ਜੀ, ਭਾਈ ਕਟਾਰੂ ਜੀ ਦੇ ਨਾਲ 1273 ਸਿੱਖਾਂ ਨੇ ਇਸ ਜੰਗ ਦੇ ਮੈਦਾਨ ਦੇ ਵਿੱਚ ਸ਼ਹੀਦੀ ਪ੍ਰਾਪਤ ਕਰਕੇ ਸਤਿਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ ਅਤੇ ਨਾਲ ਹੀ ਇੱਕ ਗੁਲਬਾਗ ਨਾਮ ਦਾ ਘੋੜਾ ਇਸ ਮੈਦਾਨ ਦੇ ਵਿੱਚ ਸ਼ਹੀਦ ਹੋਇਆ।
ਗੁਰਦੁਆਰਾ ਸ਼ਹੀਦ ਗੰਜ ਸਾਹਿਬ। ਇਸ ਜੰਗ ਦੇ ਵਿੱਚ ਕਾਬਲੀ ਬੇਗ, ਲਲਾ ਬੇਗ ਦੇ ਸਮੇਤ ਜਿਤਨੀ ਵੀ ਮੁਗਲ ਫੌਜ ਖਤਮ ਹੋਈ ਸੀ, ਉਹ ਸਾਰੀ ਫੌਜ ਨੂੰ ਇਸ ਜਗ੍ਹਾ ਦੇ ਉੱਪਰ ਸਤਿਗੁਰੂ ਸਾਹਿਬ ਜੀ ਨੇ ਇੱਕ ਟੋਆ ਪਟਵਾ ਕਰਕੇ ਹਥਿਆਰਾਂ ਦੇ ਸਮੇਤ ਦਫਨਾ ਦਿੱਤਾ ਗਿਆ ਸੀ ਅਤੇ ਫਿਰ ਇਸ ਜਗ੍ਹਾ ਦੇ ਉੱਪਰ ਇੱਕ ਥੜਾ ਤਿਆਰ ਕਰਵਾਇਆ ਅਤੇ ਫਿਰ ਲੱਕੜਾਂ ਦੇ ਵਿੱਚ ਜਿਤਨੇ ਵੀ ਸਿੱਖ ਇਸ ਜੰਗ ਦੇ ਵਿੱਚ ਸ਼ਹੀਦ ਹੋਏ ਸਨ, ਉਹਨਾਂ ਸਾਰੇ ਸ਼ਹੀਦ ਸਿੱਖਾਂ ਦਾ ਸਸਕਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣੇ ਹੱਥੀਂ ਕਰਨਾ ਕੀਤਾ ਸੀ। ਸੋ ਇਸ ਤਰ੍ਹਾਂ ਉਹਨਾਂ ਗੁਰਮੁਖ ਪਿਆਰੇ ਸਿੱਖਾਂ ਨੇ ਸਤਿਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਸੋ ਗੁਰਮੁਖੋ, ਇਹ ਉਹ ਮਹਾਨ ਪਵਿੱਤਰ ਜਗ੍ਹਾ ਹੈ ਜਿੱਥੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜੰਗ ਦੇ ਵਿੱਚ ਸ਼ਹੀਦ ਹੋਏ 1273 ਸਿੱਖਾਂ ਦਾ ਆਪਣੇ ਹੱਥੀਂ ਸਸਕਾਰ ਕੀਤਾ ਸੀ। ਸੋ ਆਓ ਇਸ ਪਾਵਨ ਅਸਥਾਨ ਦੇ ਦਰਸ਼ਨ ਦੀਦਾਰੇ ਕਰਕੇ ਆਪਣਾ ਜਨਮ ਸਫਲਾ ਕਰੀਏ। ਸੋ ਧੰਨ ਸੀ ਸਤਿਗੁਰੂ ਸਾਹਿਬ ਜੀ ਨੂੰ ਪ੍ਰੇਮ ਕਰਨ ਵਾਲੇ ਸਤਿਗੁਰੂ ਸਾਹਿਬ ਜੀ ਦੇ ਪਿਆਰੇ ਸਿੱਖ, ਜਿਨ੍ਹਾਂ ਗੁਰਸਿੱਖਾਂ ਨੇ ਸਤਿਗੁਰੂ ਸਾਹਿਬ ਜੀ ਦੇ ਹੁਕਮ ਦੀ ਪਾਲਣਾ ਕਰਕੇ ਸਤਿਗੁਰੂ ਸਾਹਿਬ ਜੀ ਦੇ ਇੱਕ ਇਸ਼ਾਰੇ ਦੇ ਉੱਪਰ ਹੱਸ-ਹੱਸ ਕਰਕੇ ਆਪਣੀਆਂ ਜਾਨਾਂ ਕੁਰਬਾਨ ਕਰ ਦਿੱਤੀਆਂ। ਜਿਨ੍ਹਾਂ ਗੁਰਸਿੱਖਾਂ ਨੂੰ ਸਤਿਗੁਰੂ ਸਾਹਿਬ ਜੀ ਦੇ ਉੱਪਰ ਇਤਨਾ ਵਿਸ਼ਵਾਸ ਸੀ ਕਿ ਇੱਕ ਪਾਸੇ 4000 ਗੁਰੂ ਦੇ ਸਿੱਖ ਸੂਰਮੇ, ਜਿਨ੍ਹਾਂ ਨੇ 35,000 ਮੁਗਲ ਫੌਜ ਦੇ ਨਾਲ ਜੰਗ ਦੇ ਵਿੱਚ ਟਾਕਰਾ ਲਿਆ, ਜਿਸ ਦੇ ਵਿੱਚੋਂ ਤਕਰੀਬਨ 34,000 ਫੌਜ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਵਾਹਿਗੁਰੂ, ਵਾਹਿਗੁਰੂ,
ਸੋ ਗੁਰਮੁਖ ਪਿਆਰਿਓ, ਇਸ ਇਲਾਕੇ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਿੱਖਾਂ ਅਤੇ ਮੁਗਲ ਫੌਜ ਦਾ ਆਪਸ ਦੇ ਵਿੱਚ ਯੁੱਧ ਹੋਇਆ ਸੀ ਅਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਇਸ ਇਲਾਕੇ ਨੂੰ, ਇਸ ਜਗ੍ਹਾ ਨੂੰ ਮਾਲਵੇ ਦਾ ਕੁਰੂਕਸ਼ੇਤਰ ਦਾ ਵਰ ਦੇਣਾ ਕੀਤਾ ਸੀ। ਸੋ ਉਸ ਸਮੇਂ ਇਹ ਜਿਹੜਾ ਸਾਰਾ ਇਲਾਕਾ, ਉਹ ਜੰਗਲੀ ਇਲਾਕਾ ਹੋਇਆ ਕਰਦਾ ਸੀ। ਸੋ ਆਓ ਗੁਰਮੁਖ ਪਿਆਰਿਓ, ਉਸ ਇਤਿਹਾਸਕ ਬੇਰੀ ਦੇ ਦਰਸ਼ਨ ਕਰਨਾ ਕਰੀਏ, ਜਿਸ ਬੇਰੀ ਸਾਹਿਬ ਦੇ ਨਾਲ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਆਪਣਾ ਘੋੜਾ ਬੰਨ੍ਹਣਾ ਕੀਤਾ ਸੀ। ਸੋ ਇਹ ਬੇਰੀ ਬਹੁਤ ਜਗ੍ਹਾ ਦੇ ਵਿੱਚ ਫੈਲੀ ਹੋਈ ਹੈ। ਆਓ ਬੇਰੀ ਦੇ ਦਰਸ਼ਨ ਕਰਨਾ ਕਰੀਏ ਜੀ।
ਵਾਹਿਗੁਰੂ,
ਸੋ ਗੁਰਮੁਖ ਪਿਆਰੀ ਸਾਧ ਸੰਗਤ ਜੀਓ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਤਾਂ ਜੋ ਹੋਰ ਗੁਰਸਿੱਖ ਪਿਆਰੇ ਇਸ ਪਾਵਨ ਅਸਥਾਨ ਦੇ ਦਰਸ਼ਨ ਦੀਦਾਰੇ ਕਰ ਸਕਣ। ਹੋਰ ਵੀਡੀਓ ਦੇਖਣ ਦੇ ਲਈ ਚੈਨਲ ਸਬਸਕ੍ਰਾਈਬਰ ਜ਼ਰੂਰ ਕਰਨਾ ਜੀ। ਵੀਡੀਓ ਦੇ ਵਿੱਚ ਜੇਕਰ ਕੋਈ ਨਾ ਕੋਈ ਕਮੀ ਰਹਿ ਚੁੱਕੀ ਹੈ, ਕੋਈ ਗਲਤੀ ਹੋਈ ਹੈ, ਤਾਂ ਆਪ ਸੰਗਤ ਨੇ ਦੱਸਣ ਦਾ ਯਤਨ ਜ਼ਰੂਰ ਕਰਨਾ ਤਾਂ ਜੋ ਅੱਗੇ ਤੋਂ ਸੁਧਾਰ ਕੀਤਾ ਜਾ ਸਕੇ। ਸੋ ਹੋਈਆਂ ਗਲਤੀਆਂ ਦੀ ਖਿਮਾ ਆਪ ਸੰਗਤ ਸਤਿਗੁਰੂ ਸਾਹਿਬ ਜੀ ਬਖਸ਼ਣ ਯੋਗ ਹੈ, ਬਖਸ਼ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ। ਵਾਹਿਗੁਰੂ।